ਤੈਨੂੰ ਬਾਰੀ ਦਾ ਓਏ ਭੈਣ ਦੀ ਤੂੰ ਰੋ-
ਓਏ ਕੀ ਹੋ ਗਿਆ? ਕੀ ਹੋ ਗਿਆ ਕੀ ਹੋ ਗਿਆ
ਨਹੀਂ ਬਾਈ ਮੈਂ ਤਾਂ
ਉਹ ਬਾਈ ਯਾਰ ਤੀਜੇ ਦਿਨ ਪਾਣੀ ਵੱਢ ਲੈਂਦਾ ਯਾਰ।
ਹੈ
ਵੱਢੂੰਗਾ ਯਾਰ, ਮੇਰੀ ਵਾਰੀ ਆ ਕਿਉਂ?
ਯਾਰ ਸ਼ਰੀਫੀ ਦਾ ਫਾਇਦਾ ਚੱਕ ਰਿਹਾ ਬਾਈ ਯਾਰ, ਮੇਰੀ ਜੀਰੀ ਸੁੱਕੀ ਪਈ ਐ, ਇਹਦੀ ਜੀਰੀ ਦੇਖ ਬਾਈ ਯਾਰ, ਪਾਣੀ ਪਿਆ ਯਾਰ।
ਓਏ ਫਿਰ ਲੜਦੇ ਕਿਉਂ ਦੋ ਭਾਈ ਭਾਈ ਹੋ ਯਾਰ ਕਾਹਦੇ ਪਿੱਛੇ?
ਯਾਰ ਬਾਰੀ ਮੇਰੀ ਆ ਯਾਰ, ਮੈਂ ਕਿਉਂ ਐ ਕਰੂੰਗਾ? ਕਮਾਲ ਦੀ ਗੱਲ ਆ, ਤੂੰ ਕਿਵੇਂ ਲੈ ਜਾਏਗਾ? ਲੈ ਲੈ ਕੇ ਦਿਖਾ।
ਮ- ਮੇਰੀ ਗੱਲ ਸੁਣ ਲੈ, ਮੇਰੀ ਜੀਰੀ ਸੁੱਕੀ ਪਈ ਐ, ਗੁਰੀ ਵਾਧਾ ਬਾਜੂਗਾ, ਮੇਰੀ ਜੀਰੀ ਮਰ ਗਈ ਜੇ, ਮੈਂ ਤੈਨੂੰ ਕੁਝ ਨਹੀਂ ਮਿਲਦਾ।
ਹਾਂ ਮ- ਵਾਧਾ ਵਧਣਾ ਕੁਛ ਨਹੀਂ ਹੁੰਦਾ, ਫਿਰ ਮੇਰੀ ਵਾਰੀ ਆ ਯਾਰ, ਮੈਂ ਤਾਂ ਕੱਟਣਾ ਯਾਰ।
ਉਹ ਯਾਰ ਫਿਰ ਬਾਰੀ ਮੈਂ ਮੈਂ ਕਿ ਕਿ- ਮੈਂ ਕਿਹੜੇ ਖੂਹ ਚ ਜਾਵਾਂ?
ਮੈਨੂੰ ਨਹੀਂ ਪਤਾ ਬਾਈ, ਮੇਰੀ ਤਾਂ ਵਾਰੀ ਦੇ।
ਮੇਰੀ ਗੱਲ ਸੁਣ ਲੈ, ਅਸੀਂ ਸਾ- ਪਰਸੋਂ ਸਾਡੀ ਵਾਰੀ ਸੀ ਤੇਰੇ ਨੌਕਰ ਨੇ ਆ ਕੇ ਉਹ ਵੱਢਿਆ, ਨਾਕਾ ਵੱਢ ਲਿਆ।
ਹਾਂ ਫਿਰ ਉਹਨੂੰ ਕਹਿ ਜਾ ਕੇ, ਮੈਨੂੰ ਕਿਉਂ ਕਹਿਣਾ?
ਉਹ ਨੌਕਰ ਦਾ ਤੇਰਾ ਹੈ।
ਫਿਰ ਹੋਵੇ ਯਾਰ, ਮੈਨੂੰ ਕੀ ਆ?
ਮੇਰੀ ਗੱਲ ਸੁਣ ਲੈ ਗੁਰੀ ਵਾਧਾ ਬਾਜੂਗਾ, ਤੂੰ ਸ਼ਰੀਫੀ ਦਾ ਫਾਇਦਾ ਨਾ ਚੱਕ
ਹਾਂ ਤੂੰ ਵਾਧਾ ਹੀ ਵਧਾ ਲੈ ਯਾਰ
ਓਏ ਕਿਉਂ ਲੜਦੇ ਹੋ ਤੁਸੀਂ? ਮੇਰੀ ਗੱਲ ਸੁਣੋ, ਬੈਠ ਕੇ ਕਰ ਲੋ ਰੌਲਾ ਕਾਹਦੇ ਪਿੱਛੇ
ਉਹ
ਬਈ ਇਹਦਾ ਰੋਜ਼
ਪਾਓ
ਬਾਈ ਯਾਰ ਸਾਡਾ ਨਹੀਂ ਬਹਿ ਕੇ ਨਿਬੜ
ਹੀ ਰੋਜ਼ ਹੀ ਕੰਜਰ ਦਾ ਯਾਰ ਇਹਦਾ। ਕਦੇ ਕਹਿੰਦਾ ਲੋਕਾਂ ਨੇ ਵੱਢ ਲਈ, ਉਹ ਕੱਲ ਪਰਸੋਂ ਕਹਿੰਦਾ ਉਹ ਚਰੀ ਵੱਢ ਕੇ ਲੈ ਗਿਆ ਲੈ ਅੱਧਾ ਯਾਰ ਕੀ ਆ
ਅੱਧਾ ਅੱਧਾ ਲਾ ਲਓ ਫਿਰ।
ਅੱਧਾ ਅੱਧਾ ਤਾਂ ਮੰਨਦਾ ਨਹੀਂ।
ਅੱਧਾ ਅੱਧਾ ਲਾ ਲਓ।
ਬਈ
ਬਾਈ ਮੈਨੂੰ ਲਾ ਲੈਂਦੇ, ਮੋਟਰ ਦੇਖੀ ਲਾਈਟ ਆ ਰਹੀ ਹੈ ਸਾਡੀ, ਮੋਟਰ ਬੇਲੀ ਖੜੀ ਆ, ਉਹ ਦੇਖ ਬੱਲਮ ਲੱਗਿਆ ਹੋਇਆ।
ਯਾਰ ਮੋਟਰ ਤਾਂ ਨਹੀਂ ਮੋਟਰ ਸਾਂਝੀ ਆ ਯਾਰ, ਮੈਂ ਤਾਂ ਚਲਾਉਣ ਨਹੀਂ ਦਿੰਦਾ।
ਮੈਨੂੰ ਚਲਾ ਲੈਂਦੇ, ਵਾਧਾ ਵੱਜੂਗਾ ਗੁਰੀ, ਵਾਧਾ ਵੱਜੂਗਾ।
ਪਰ ਉਹ ਇੱਕ ਗੱਲ ਹੈਗੀ ਆ ਹਨਾ, ਊਂ ਲੋਕ ਸ਼ਰੀਕੇਬਾਜੀ ਪਕਾ ਜਾਂਦੇ ਐ ਤੇ ਲਾ ਲਾਂਦੇ, ਫਿਰ ਕੀ ਹੁੰਦਾ ਯਾਰ?
ਮੈਂ ਤਾਂ ਲਾਉਣ ਨਹੀਂ ਦਿੰਦਾ ਸ਼ਰੀਕ ਹੈ ਪੂਰਾ ਮੇਰਾ ਬੰਦਾ
ਬਹੁਤ ਗੰਦਾ ਹੈ ਬਾਈ, ਬਹੁਤ ਗੰਦਾ ਹੈ ਇਹ ਬਹੁਤ ਗੰਦਾ ਹੈ।
ਹੈ
ਇਹਦਾ ਮੇਰਾ ਪੂਰਾ ਬੈਰੀ ਬਣ ਰਿਹਾ, ਸ਼ਰੀਕ ਬਣ ਰਿਹਾ ਜਮੀ
ਗਲਤ ਆ ਯਾਰ, ਲਾਉਣ ਦਾ ਹੱਕ ਹੈ ਪਾਣੀ ਦਾ।
ਉਹ ਮੇਰੇ ਸਾਲੇ ਆਪਾਂ ਬਹੁਤ ਛੋਟੇ ਛੋਟੇ ਪਲੇ ਆ, ਓਏ ਐਡੇ ਐਡੇ ਜੰਮੇ ਆ ਇਕੱਠੇ ਨਹੀਂ ਆਪਾਂ ਇਕੱਠੇ।
ਓਏ ਦੇਖਿਆ ਓਏ, ਤੂੰ ਸਾਲੇ ਕੱਪੜੇ ਐਵੇਂ ਪਾਇਆ ਕਰਦਾ ਸੀ, ਮੈਨੂੰ ਪੁਰਾਣੇ ਪਾਉਂਦਾ ਸੀਗਾ।
ਤੈਨੂੰ ਭਾਈ ਹੀ ਨਹੀਂ ਸਮਝਦਾ ਬਾਈ, ਮੈਨੂੰ ਲੱਗਦਾ ਇਹ ਤੈਨੂੰ ਭਾਈ ਨਹੀਂ
ਹਾਂ
ਬਾਈ ਬਹੁਤ ਯਾਰ ਬੜਾ ਜ਼ਿਆਦਾ ਯਾਰ, ਐਡਾ ਗੰਦਾ ਬੰਦਾ ਨਹੀਂ ਮੈਂ ਦੇਖਿਆ ਦੁਨੀਆ ਤੇ।
ਸਮਝਦਾ ਇਹ।
ਦੇਖਿਆ ਤੇਰੇ ਵਰਗਾ ਗੰਦਾ।
ਨਹੀਂ ਨਹੀਂ ਤੇ ਤੈਨੂੰ ਤੈਨੂੰ ਮਿਲ ਜੂਗਾ ਕੀ ਇਹ 'ਚ ਇਹ 'ਚ ਤੈਨੂੰ ਪਾਣੀ ਪਾ ਕੇ ਕੀ ਮਿਲ ਜੂਗਾ?
ਉਹ ਚੱਲ ਲੜੋ ਨਾ ਕਾਦੇ ਪਿੱਛੇ ਬਹਿ ਕੇ ਗੱਲ ਕਰ ਲਓ
ਦੇਖ ਪਾਣੀ ਜਿੰਨਾ ਹੋਵੇ, ਤੂੰ ਮੈਨੂੰ ਕਹਿ ਗੁਰੀ, ਪਾਣੀ ਹੈਗਾ ਹੈ, ਛੋਟੇ ਭਾਈ ਐ ਨਾ ਕਰ।
ਮੇਰੀ ਗੱਲ ਸੁਣ ਲੈ, ਅੱਜ ਕਹੂੰ ਮੈਂ, ਕੱਲ ਕਹੂੰਗਾ, ਮੈਂ ਤਾਂ ਛੱਡਦਾ ਨਹੀਂਗਾ ਜੋ ਮਰਜ਼ੀ ਕਰ ਲੈ
ਬਸ ਫਿਰ ਉਹੀ ਗੱਲ ਹੈ, ਬੈਰ ਪਾਉਣਾ ਹੈ, ਬੈਰ ਪਾਉਣਾ
ਬੈਰ ਵਾਲੀ ਗੱਲ ਹੈ ਬਾਈ ਯਾਰ ਬੈਰ ਵਾਲੀ
ਮੈਂ ਤਾਂ ਚਾਹੇ ਚਾਹੇ ਬੈਰ ਪੈ ਜੇ ਚਾਹੇ
ਭਾਈਆਂ ਵਾਲਾ ਗੱਲ ਨਹੀਂ ਰੱਖੀ ਇਹਨੇ ਕੋਈ। ਹੈ
ਮੇਰੀ ਗੱਲ ਸੁਣ, ਇਹਦੀ ਜੀਰੀ ਦਾ ਬੂਝਾ ਦੇਖ, ਇਹ ਮੇਰੀ ਜੀਰੀ ਦਾ ਬੂਝਾ ਦੇਖ।
ਬੈਰ ਪੈ ਜੇ
ਮੈਂ ਇਹ ਤੋਂ 10 ਦਿਨ ਜੀਰੀ ਬਾਅਦ ਚ ਲਾਈ, ਮੈਂ ਕਿਹਾ ਵੀ ਤੇਰੀ ਜੀਰੀ ਲਾ ਲੈ, ਪੁੱਗ ਜੂਗੀ, ਮੈਂ ਫਿਰ ਲਾ ਲੂੰਗਾ ਜੀਰੀ।
ਹਾਂ ਭਾਈਆਂ ਵਾਲੀ ਗੱਲ ਨਹੀਂ ਰੱਖਦਾ ਇਹ।
ਇਹਦੀ ਪੀਲੀ ਉਸ਼ਾ ਲਵਾਈ ਮੈਂ, ਆਹ ਦੇਖ ਲੈ ਕਿਵੇਂ ਫਰਾਟੇ ਮਾਰਦੀ ਆ, ਲੱਕ ਲੱਕ ਆਉਂਦੀ ਆ, ਮੇਰੀ ਜੀਰੀ ਦੇਖ ਲੈ।
ਨਹੀਂ ਹੁਣ ਤੂੰ ਮੇਰੀ ਗੱਲ ਸੁਣਾ, ਤੂੰ ਜਦੋਂ ਭਈਏ ਵਾੜੇ ਦੇ ਤੂੰ ਉਦੋਂ ਕਹਿੰਦਾ ਪਿੰਡਾਂ ਵਾਲੇ ਲਿਆਉਣੇ ਨੇ, ਹੁਣ ਤੂੰ ਮੈਂ ਮੈਂ ਤੇਰੀ ਗੱਲ ਮੰਨ ਲਈ ਉਦੋਂ, ਚੱਲ ਹੁਣ ਕਿਉਂ ਮੰਨਣਾ ਯਾਰ? ਕਮਾਲ ਦੀ ਗੱਲ ਹੈ।
ਮੈਂ ਪਿੰਡ ਵਾਲੇ ਤੈਨੂੰ ਐ ਕਿਹਾ ਸੀ ਓਏ ਪਿੰਡ ਵਾਲੇ ਵੀ ਆਪਣੇ ਸਿਰ ਤੋਂ ਰੋਟੀ ਖਾਂਦੇ ਨੇ, ਉਹ ਬਈਆਂ ਨੂੰ ਨਾ ਚਾੜੋ ਸਿਰ ਤੋਂ ਸਿੱਕੇ।
ਹਾਂ। ਉਹ ਖਾਂਦੇ ਤਾਂ ਹੈਗੇ ਨੇ, ਮੈਂ ਕਿਹਾ ਛੇਤੀ ਲੱਗ ਜੂ ਜ਼ਮੀਨ। ਲੱਗ ਜੂ ਜੀ ਨਾਲੇ।
ਛੇਤੀ ਲੱਗ ਜੂ ਪਿੰਡ ਵਾਲੇ, ਪਿੰਡ ਵਾਲੇ ਫਿਰ ਪਿੰਡ ਵਾਲੇ ਨੂੰ ਤੂੰ ਸਪਰੇਅ ਦੇ ਕੇ ਮਾਰਦੇ, ਊਂ ਮਾਰਦੇ ਉਹਨਾਂ
ਅੱਛਾ
ਓਏ ਮੇਰੀ ਗੱਲ ਸੁਣੋ, ਦੇਖ ਆ ਤਾਂ ਬਣੀ ਨਾ ਕੋਈ ਗੱਲ, ਇਹ ਤੈਨੂੰ ਬਾਈ ਭਾਈ ਹੀ ਨਹੀਂ ਸਮਝਦਾ ਆਪਦਾ, ਸਿੱਧੀ ਜੀ ਗੱਲ ਹੈ, ਠੀਕ ਹੈ?
ਉਹਨਾਂ ਨੇ ਵੀ ਰੋਟੀ ਖਾਣੀ ਹੈ ਯਾਰ।
ਜੇ ਭਾਈ ਸਮਝਦਾ ਹੁੰਦਾ ਹੁਣ ਨੂੰ ਲਵਾ ਦਿੰਦਾ।
ਬਾਈ ਆਪਾਂ ਕੋਈ ਗਲਤ ਗੱਲ ਨਹੀਂ ਕਰਦੇ, ਆਪਾਂ ਜੀਰੀ ਵੇਲੇ ਪਿੰਡ ਵਾਲੇ ਤੋਂ ਲਵਾਉਂਦੇ ਆ, ਵਢਾਣ ਵੇਲੇ ਪਿੰਡ ਵਾਲੇ ਤੋਂ।
ਹਨਾ
ਮੈਂ ਬਈਏ ਨੂੰ ਕਦੇ ਆਪਣੇ ਖੇਤ ਚ ਵੜਨ ਨਹੀਂ ਦਿੱਤਾ। ਮੈਂ ਆਪਾਂ ਮੈਂ ਇਹ ਗੱਲ ਨਹੀਂ ਹੈ ਕਿ ਮੈਂ ਨਫ਼ਰਤ ਕਰਦਾ, ਮੈਨੂੰ ਐ ਵੀ ਮੇਰੇ ਪਿੰਡ ਦੇ ਲੋਕ ਪਹਿਲਾਂ ਹੋਣ। ਮੈਂ ਕਿਸੇ ਨਾਲ ਬਾਹਰਲੇ ਬੰਦੇ ਨਾਲ ਨਹੀਂ ਵਰਤਣਾ ਚਾਹੁੰਦਾ।
ਸਮਝਦਾ ਉਹਦਾ ਗੱਲ
ਇਹ ਬੰਦਾ ਲਿਆ ਕੇ ਉਰੇ ਬਈਏ ਮੋਟਰ ਤੇ ਵਾੜੂਗਾ। ਮੈਂ ਜਦੋਂ ਕਿ ਬਈ ਨਾ ਮੀਟ ਨਾ ਦਾਰੂ ਨਾ ਕਦੇ ਸ਼ਰਾਬ ਨਾ ਕਦੇ ਜਰਦਾ ਬੀੜੀ ਸਿਗਰਟ, ਮੈਂ ਕਦੇ ਕੁਝ ਨਹੀਂ ਖਾਇਆ।
ਹੂੰ
ਉੱਥੇ ਦੇਖ ਲੈ, ਮੈਂ ਤੈਨੂੰ ਦੇਖਿਆ ਤਾਂ ਨਾ ਜੇ ਹੈਰਾਨ ਹੋ ਜਾਏਗਾ, ਇਹ ਬੰਦਾ 40 ਬੋਤਲਾਂ ਦਾਰੂ ਦੀਆਂ ਪਈਆਂ ਨੇ।
ਨਹੀਂ ਫੇਰ ਕੀ ਹੋਇਆ ਯਾਰ ਜੇ ਦਾਰੂ ਪੀ ਲਈ ਫੇਰ ਕਿੱਡੀ ਗੱਲ ਹੈ
ਚੱਲ ਹਾਂ ਬਾਈ ਪਤਾ ਕੀ ਐ ਤੇਰੀ ਤਾਂ
ਮਾੜੀ ਗੱਲ ਹੈ ਮਾੜੀ ਗੱਲ ਹੈ ਇਹ ਚੰਗੀ ਗੱਲ ਨਹੀਂ।
ਐ ਥੋੜੀ ਹੁੰਦਾ ਯਾਰ ਜਿਹਦੇ ਭਾਲ ਹੁੰਦੇ ਮੈਂ ਤਾਂ
ਮਚਾਉਣ ਨੂੰ ਫਿਰਦਾ ਇਹ।
ਇਹ ਪਰਿਵਾਰ ਪ- ਪਰ ਆਪਣਾ ਆਪਣਾ ਪਿੱਛੇ ਪਿਛੋਕੜ ਦੇਖ ਲੈ ਆਪਣਾ ਕਿਸੇ ਆਪਣੇ ਦਾਦੇ ਪੜਦਾਦੇ ਆਪਣੇ ਬਾਪ ਮਾਂ ਬਾਪ।
ਪੀਊਂਗਾ ਤੂੰ ਹਟਾ ਲੇਗਾ ਮੈਨੂੰ ਪਿਛੋਕੜ ਤਾਂ ਦੇਖਿਆ ਕੋਈ ਗੱਲ ਨਹੀਂ
ਮੇਰੀ ਗੱਲ
ਕਦੇ
ਪਿਛੋਕੜ ਤਾਂ ਮੈਂ
ਸੁਣਾ ਦੇਖ
ਕੀਤਾ ਕਦੇ ਪੀਤਾ ਹੋਏ?
ਹਾਂ
ਤੈਨੂੰ ਤਾਂ ਬਾਈ ਜਾੜਨ ਨੂੰ ਫਿਰਦਾ ਫਿਰ ਇਹ।
ਪਾਪੇ ਨੇ ਕਦੇ ਪੀਤਾ ਸੀ?
ਨਾ।
ਜੇ ਅੱਜ ਪਾਪਾ ਹੁੰਦਾ ਫਿਰ ਤੇ ਤੈਨੂੰ ਦੱਸਦਾ ਅੱਜ ਤੂੰ ਮੇਰਾ ਸ਼ਰੀਕ ਬਣਦਾ ਹੈ।
ਤੈਨੂੰ ਤਾਂ ਜਾੜਨ ਨੂੰ ਫਿਰਦਾ ਹੈ। ਤੈਨੂੰ ਜਾੜਨ ਨੂੰ ਫਿਰਦਾ ਫਿਰ ਬਾਈ ਗੱਲ ਤਾਂ ਇੱਕ ਹੀ ਹੈਗੀ ਮੈਨੂੰ ਤਾਂ ਦੇਖ ਪਤਾ ਨਹੀਂ ਸੀ ਕੋਈ ਗੱਲ ਦਾ ਪਰ
ਮੇਰੀ ਗੱਲ ਸੁਣ ਲੈ ਮੈਨੂੰ ਨਹੀਂ ਪਤਾ ਤੂੰ ਐ ਕਰ ਕੰਧ ਕੱਢ ਲੈ ਵਿਚਾਲੇ ਮੈਂ ਤਾਂ ਅੱਡ ਹੋਊਂਗਾ ਬਈ ਮੈਂ ਤਾਂ ਅੱਡ ਹੋਊਂ
ਅੱਡ ਹੋਣ ਚ ਫਾਇਦਾ ਹੈ।
ਯਾਰ ਉਰੇ ਉਰੇ ਗਮੀ ਚ ਕੰਧਾਂ ਨਿਕਲਿਆ ਕਰਦੇ ਨੇ ਯਾਰ ਅੱਗੇ ਚਾਚੇ ਕੇ ਨੂੰ ਰਾਹ ਜਾਂਦਾ ਯਾਰ।
ਵੰਡ ਲਓ ਫਿਰ ਵੰਡ ਲਓ ਜ਼ਮੀਨ ਵੰਡ ਲਓ।
ਆਪਦੀ ਮੋਟਰ ਅੱਡ ਕੱਢ ਲੈ ਚਾਹੇ ਮੈਨੂੰ ਪੈਸੇ ਦੇ ਯਾਰ ਮੈਨੂੰ ਤਾਂ ਪਤਾ ਨਹੀਂ ਯਾਰ
ਓਏ ਮੋਟਰਾਂ ਸੱਖੀਆਂ
ਹਾਂ ਫ-
ਹਾਂ
ਨਹੀਂ ਲੱਗਦੀਆਂ ਇਹਦਾ ਬਾਦਲ ਸਰਕਾਰ ਚੰਗੀ ਸੀ ਜਿਨ੍ਹਾਂ ਨੇ ਬਿੱਲ ਮਾਫ ਕਰਤੇ। ਮੋਟਰ ਲਾ ਕੇ ਬਿੱਲ ਨਹੀਂ ਭਰੇ ਜਾਣੇ ਤੇ ਇੱਥੋਂ ਐਡਾ ਹੰਕਾਰ ਨਾ ਐਡਾ ਹੰਕਾਰ ਨਾ ਕਰ
ਫਿਰ ਫਿਰ ਐ ਕਰ ਫਿਰ ਐ ਕਰ ਆਹ ਰੋਡ ਵਾਲੀ ਮੈਨੂੰ ਦੇ ਦੇ ਤੂੰ ਲੈ ਲੈ ਮੋਟਰ ਵਾਲੀ।
ਗੱਲ ਸੁਣ ਮੇਰੀ ਤੂੰ ਬਾਈ ਮੋਟਰ ਅੱਡ ਲਾ ਲਾ ਇਹ ਤੇਰੇ ਨਾਲ ਬੰਦਾ ਕੱਟਦੀ ਨਹੀਂ ਹੈਗਾ। ਇਹ ਬੰਦੇ ਦਾ ਇਹ ਬੰਦੇ 'ਚ ਭਾਈਆਂ ਵਾਲੀ ਗੱਲ ਨਹੀਂ ਅਸਲ ਦੇ ਵਿੱਚ ਤਾਂ ਪਤਾ ਕੀ ਹੈ ਤੁਸੀਂ ਬੈਠ ਕੇ ਨਾ ਪੰਚਾਇਤ 'ਚ ਵੀ ਨਾ ਨਿਬੇੜੋ ਤੁਸੀਂ ਸਿੱਧੀ ਆਪਸ ਵਿੱਚ ਨਿਬੇੜੋ
ਹੰਕਾਰਿਆ ਹੋਇਆ ਬੰਦਾ ਹੈ ਬਾਈ ਬਹੁਤ ਹੰਕਾਰਿਆ ਹੋਇਆ ਬੰਦਾ ਹੈ ਤੂੰ ਐ ਦੱਸ ਬਾਈ। ਤੂੰ ਐ ਦੱਸ।
ਤੂੰ ਮੇਰੀ
ਇਕੱਠ ਕਰ ਲਓ।
ਤੂੰ ਤੂੰ ਐ
ਗੱਲ ਸੁਣ ਓਏ
ਹਾਂ ਹਾਂ
ਦੱਸ।
ਖੜਦਾ ਤੂੰ ਮੇਰੀ ਗੱਲ ਸੁਣ ਵੀਡੀਓ ਕਿਉਂ ਬਣਾਉਣਾ?
ਬੇ ਵੀਡੀਓ ਦਾ ਬਾਈ
ਵੀਡੀਓ ਤਾਂ ਹੀ ਬਣੂ ਯਾਰ
ਵੀਡੀਓ ਕਿਉਂ ਬਣਾਉਣਾ ਓਏ
ਯਾਰ ਉਹਦਾ ਬਣਾਊਗਾ
ਵੀਡੀਓ ਬਣੂ
ਨਹੀਂ ਵੀਡੀਓ ਕਿਉਂ ਬਣਾ
ਮੇਰੀ ਗ- ਮੈਂ- ਪਹਿਲਾਂ ਪਹਿਲਾਂ ਗੱਲ-
ਮੇਰੀ ਗੱਲ ਸੁਣ ਲੈ।
ਨਹੀਂ ਮੇਰੀ ਗੱਲ ਸੁਣ
ਪਹਿਲਾਂ ਗੱਲ ਸੁਣ ਲੈ
ਇਹ ਨਾਲ ਗੱਲ ਆ ਤੇਰੀ ਇਹ ਨਾਲ ਗੱਲਬਾਤ ਕਰ ਲਾ
ਆਹ ਵੀਡੀਓ ਕਿਉਂ ਬਣਾਊ ਯਾਰ ਆਪਣੀ
ਉਹ ਤਾਂ ਯਾਰ ਅਗਲਾ ਸੋਸ਼ਲ ਵਰਕਰ ਉਹ ਤਾਂ ਬਣਾਊਗਾ। ਮੇਰੀ ਗੱਲ ਸੁਣ ਲੈ ਹਰਮਨ ਸੋਨੂੰ ਸੋਨੂੰ 5 ਸਾਲ ਹੋ ਗਏ।
ਕਿਉਂ ਨਾ ਤੂੰ ਕਿਉਂ ਬੁਲਾਇਆ ਇਹਨੂੰ
ਹੂੰ।
ਤੈਨੂੰ 5 ਸਾਲ ਹੋ ਗਏ।
ਹੂੰ।
ਜ਼ਮੀਨ ਤੇ ਤੇਰੀ ਅੱਡ ਤੇਰੇ ਤੋਂ ਮੋਟਰ ਲੱਗੀ।
ਹੂੰ ਨਾ।
ਫੇਰ ਆਹ ਬੰਦਾ ਐਡਾ ਮਿਹਨਤੀ ਮੁੰਡਾ ਹੈ ਕੰਮ ਕਰਦਾ 5 ਕਿੱਲੇ ਜ਼ਮੀਨ ਦੇ ਨੇ ਮੋਟਰ ਨਹੀਂ ਲੱਗੀ ਪੈਸੇ ਦੀ ਕੋਈ ਕਮੀ ਨਹੀਂ।
ਲੱਗੀ ਨੀ। ਹੂੰ
ਬਾਈ ਨਹੀਂ ਲੱਗਦੀ ਅੱਜ ਦੇ ਟਾਈਮ 'ਚ ਪੈਸੇ ਨਾਲ ਵੀ ਨਿਭਾ ਸਕਦਾ
ਨਹੀਂ ਤੇਰੇ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਤੇਰੇ ਘਰੇ ਦਾਣੇ ਸਿੱਟ ਕੇ ਜਾਊ ਇਹ ਵੀਡੀਓ ਬਣਾ ਕੇ ਪਾ ਦੂਗਾ ਤੈਨੂੰ ਜਲੂਸ ਕਢਾ ਦੂਗਾ ਤੇਰਾ।
ਜਲੂਸ ਤਾਂ ਬਾਈ ਨਿਕਲੂਗਾ ਜਲੂਸ ਤਾਂ ਤੂੰ ਕਢਾਉਣ ਲੱਗ ਰਿਹਾ ਫਿਰ ਨਿਕਲੂਗਾ।
ਹਾਂ
ਜਲੂਸ ਤਾਂ ਫਿਰ ਅੱਜ ਨਹੀਂ ਕੱਲ ਨਿਕਲੂਗਾ ਇਹਦਾ ਨਿਕਲਣੀ ਹੈ।
ਐ ਕਿਵੇਂ ਨਿਕਲੂਗਾ ਜਲੂਸ
ਵੰਡ ਲੋ ਵੰਡ ਲੋ
ਜੇ ਤੂੰ ਮੰਨਦੀ ਨਹੀਂ
ਬੰਦ ਕਰ ਲੈ ਬਈ, ਤੂੰ ਬੰਦ ਕਰ ਓਏ
ਵੀਡੀਓ ਬਾਡੀਓ ਨਹੀਂ ਬੰਦ ਹੁੰਦੀ।
ਕੈਮਰਾ ਇਹ ਤਾਂ ਬਾਈ ਅਗਲੇ ਨੂੰ ਲੱਗੇ ਰਹਿੰਦੇ ਕੈਮਰਾ ਨਹੀਂ ਬੰਦ ਹੁੰਦਾ ਜਲੂਸ ਤਾਂ ਤੂੰ ਕਢਾਤਾ ਕਢਾਣੀ ਸੀ।
ਤੂੰ ਬੰਦ ਕਰ ਸਿੱਧਾ ਹੋ ਕੇ ਬੰਦ ਕਰ ਲੈ ਨਾਲੇ
ਅੱਜ ਨਹੀਂ ਨਿਕਲਣਾ ਸੀ ਕੱਲ ਨੂੰ ਨਿਕਲਣਾ ਸੀ ਅੱਜ ਨਿਕਲ ਜੂਗਾ ਚੱਲ ਸੌਖੇ ਹੋ ਜਾਣਗੇ
ਵੰਡ ਲੋ ਫਿਰ ਜ਼ਮੀਨ ਵੰਡ ਲੋ ਬਾਈ ਇਹੀ ਗੱਲ ਹੈ ਹੁਣ ਜਦੋਂ ਇਹ ਮੰਨਦਾ ਤਾਂ ਹੈ ਨਹੀਂਗਾ ਮੈਂ ਤਾਂ ਇੰਨੀ ਕਰ ਸਕਦਾ ਸਾਂਝਾ ਬੰਦਾ ਤਾਂ ਇੱਕ ਹੀ ਗੱਲ ਕਹਿਣਾ ਹੁੰਦਾ ਹੈ।
ਆਹ ਰੋਡ ਲੱਗਦਾ ਬਾਈ ਚੈੱਕ ਕਰ ਲਓ ਉੱਥੇ ਮੋਟਰਸਾਈਕਲ ਜਾਂਦੇ ਹੋਣੇ।
ਹੂੰ
ਆਹ ਰੋਡ ਵਾਲੀ ਜ਼ਮੀਨ ਧੱਕੇ ਨਾਲ ਲਈ। ਮੈਨੂੰ ਕਹਿੰਦਾ ਮੈਂ ਤਾਂ ਰੋਡ ਨਾਲ ਫਰੰਟ ਲਊਂਗਾ। ਆਹ ਮੇਰੀ ਦੇਖ ਲੈ ਜ਼ਮੀਨ ਪਿੱਛੇ।
ਇੱਕ ਮਿੰਟ ਆ ਆ ਤੇਰਾ ਰੋਡ ਨਹੀਂ ਲੱਗਦਾ ਗਰਾਊਂਡ ਉਰੇ ਉੱਥੇ ਉਹ ਕੀ ਹੈ
ਯਾਰ ਉਹ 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 ਪਿੰਡ ਦਾ ਰੋਡ ਹੈ ਮੇਰੀ ਮੇਰੀ ਗੱਲ ਸੁਣ ਬਾਈ ਲਿੰਕ ਰੋਡ ਤੇ ਵੱਡੇ ਰੋਡ 'ਚ ਫਰਕ ਨਹੀਂ ਹੁੰਦਾ।
ਚੱਲ ਕਾਦੇ ਪਿੱਛੇ ਲੜਦੇ ਹੋ ਚੱਲ ਬ- ਹਾਂ ਹੂੰ ਫਰਕ ਹੁੰਦਾ ਹੈ।
ਲਿੰਕ ਰੋਡ ਤੇ ਵੱਡੇ ਰੋਡ ਦੇ ਵਿੱਚ ਫਰਕ ਹੁੰਦਾ ਕਿ ਨਹੀਂ
ਮੇ- ਮੇਰੀ ਗੱਲ ਸੁਣ ਤੈਨੇ ਆਪ ਬਹਿ ਕੇ ਕਿਹਾ ਸੀ ਵੀ ਤੇਰੇ ਨਾਲ ਜ਼ਮੀਨ ਆ ਇਹ ਠੀਕ ਹੈ ਆਪ ਤਾਂ ਇਹ ਸਹਿਮਤੀ ਨਾਲ ਕਰੀ ਆ ਹੁਣ ਤੂੰ ਐਂ ਕਿਉਂ ਧੱਕੇ
ਹੁਣ ਯਾਰ ਮੇਰੀ ਗੱਲ ਸੁਣ।
ਮੈਂ ਤਾਂ ਛੋਟਾ ਭਾਈ ਸੀ ਵੀ ਛੋਟਾ ਭਾਈ ਹੈ ਮੇਰਾ ਮੈਂ ਨਹੀਂ ਮਾਰਨਾ
ਨਾਲ ਕਿਉਂ ਕਹਿੰਦਾ
ਹੁਣ
ਚਾਹੁੰਦਾ
ਛੋਟਾ ਭਾਈ ਸੀ
ਭਾਈਆਂ ਵਾਲੀ ਗੱਲੇ ਨਹੀਂ ਰੱਖੀ ਭਾਈਆਂ ਵਾਲੀ ਗੱਲੇ ਨਹੀਂ ਹੈਗੀ ਹੁਣ।
ਲੋਕ ਮੈਨੂੰ ਕਹਿਣਗੇ।
ਲੈ ਵੀਡੀਓ ਸ਼ੇਅਰ ਕਰ ਦਿਓ।
ਦੇਖ ਵੀਰ ਬਣ ਕੇ ਮੇਰਾ ਪੈਂਡਾ ਛੱਡ ਦੇ ਮੈਨੂੰ ਪਾਣੀ ਦੀ ਵਾਰੀ ਲਾ ਲੈਂਦੇ ਦੇਖ ਕੋ ਭਾਈ ਬਣ ਕੇ।
ਸੱਜਣੋ ਵੀਡੀਓ ਸ਼ੇਅਰ ਕਰ ਦਿਓ ਜਿਹੜਾ ਭਾਈਆਂ ਦੇ ਵਿੱਚ ਟਟਵੈਰ ਪਿਆ ਰਹਿੰਦਾ ਗਾ ਜ਼ਮੀਨਾਂ ਕਰਕੇ
ਮੇਰੀ ਗੱਲ ਸੁਣ ਲੈ
ਆ ਲਾ ਲੈਂਦੇ ਆ।
ਆਹ ਸੀ ਮੁੱਦਾ ਠੀਕ ਆ।